ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਪੰਜਾਬ dairy farm 08 YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਸਵਾਲ ਆਉਂਦੇ ਆ, ਕਮੈਂਟ ਕਰਦੇ ਆ ਵੀ ਬਾਈ ਜੀ, ਸਾਡੇ ਪਸ਼ੂ ਨੂੰ ਸੂਏ ਨੂੰ 6-6, 7-7 ਮਹੀਨੇ ਹੋ ਗਏ, ਮੁੜ ਕੇ ਸਾਡਾ ਪਸ਼ੂ ਹੀਟ 'ਚ ਨਹੀਂ ਆਇਆ। ਕਈ ਵੀਰਾਂ ਦੇ ਸਵਾਲ ਹੁੰਦੇ ਵੀ ਸਾਡੀ ਝੋਟੀ ਵੈੜੀ 3-3, 4-4 ਸਾਲ ਦੀ ਹੋ ਗਈ ਆ ਤੇ ਉਹ ਹੀਟ ਨਹੀਂ ਕੱਢਦੀ। ਹੀਟ ਨੂੰ ਲੈ ਕੇ ਬਹੁਤ ਸਾਰੇ ਵੀਰਾਂ ਦੇ ਸਵਾਲ ਆਉਂਦੇ ਆ। ਸਾਰੇ ਸਵਾਲ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ, ਸਾਰਾ ਟ੍ਰੀਟਮੈਂਟ ਦੱਸਾਂਗੇ। ਸੋ ਵੀਰੋ, ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਗੌਰ ਨਾਲ ਸੁਣ ਲਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਆਪਣੀ ਨੂੰ ਲਾਈਕ ਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਲਿਓ, ਠੀਕ ਹੈ ਨਾ? ਸੋ ਵੀਰੋ ਦੇਖੋ, ਜੇ ਆਪਾਂ ਪਸ਼ੂ ਨੂੰ ਹੀਟ ਦੇ ਵਿੱਚ ਲਿਆਉਣਾ, ਸਭ ਤੋਂ ਪਹਿਲਾਂ ਪਸ਼ੂ ਦੀ ਸਾਨੂੰ ਡੀਵਾਰਮਿੰਗ ਕਰਨੀ ਪੈਣੀ ਆ, ਠੀਕ ਆ? ਕਿਉਂਕਿ ਪਸ਼ੂ ਦੇ ਅੰਦਰ ਜਿੰਨੀ ਦੇਰ ਪੇਟ ਦੇ ਵਿੱਚ ਕੀੜੇ ਹੋਣਗੇ, ਮਲੱਪ ਹੋਣਗੇ, ਉਨੀ ਦੇਰ ਆਪਾਂ ਪਸ਼ੂ ਨੂੰ ਜਿਹੜਾ ਹੀਟ ਦੇ ਵਿੱਚ ਨਹੀਂ ਲਿਆ ਸਕਦੇ, ਠੀਕ ਹੈ ਨਾ? ਕਿਉਂਕਿ ਜਦੋਂ ਆਪਾਂ ਪਸ਼ੂ ਦੇ ਪੇਟ ਦੇ ਕੀੜੇ ਮਾਰਨੇ ਆ, ਮਲੱਪ ਖਤਮ ਕਰਨੇ ਆ, ਪਹਿਲਾਂ ਡੀਵਾਰਮਿੰਗ ਕਰਨੀ ਪੈਣੀ। ਡੀਵਾਰਮਿੰਗ ਆਪਾਂ ਦੋ ਤੁਹਾਨੂੰ ਦਵਾਈਆਂ ਦੱਸਦੇ ਆ, ਜਿਹਦੇ ਵਿੱਚ ਇੱਕ ਹੈਗੀ ਆ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਆ, ਇੱਕ ਹੈਗੀ ਐਲਬੋਮਾਰ, ਠੀਕ ਹੈ ਨਾ? ਐਲਬੋਮਾਰ, ਦੂਸਰੇ ਨੰਬਰ ਤੇ ਆਉਂਦੀ ਆ ਵਿਰਵੈਕ ਕੰਪਨੀ ਦੀ ਨਿਲਜਨ, ਠੀਕ ਹੈ ਨਾ? ਇਹਨਾਂ ਦੋਨਾਂ ਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਮਿਲਦੀ ਆ, ਜੇ ਐਲਬੋਮਾਰ ਮਿਲ ਗਈ, ਇਹ 90 ml ਦੀ ਸ਼ੀਸ਼ੀ ਆਉਂਦੀ ਆ, ਸਵੇਰ ਨੂੰ ਖਾਲੀ ਪੇਟ ਆਪਣੇ ਪਸ਼ੂ ਨੂੰ ਦੇਣੀ ਹੁੰਦੀ, ਠੀਕ ਆ? ਤੇ ਜੇ ਆਪਣੇ ਨਿਲਜਨ ਮਿਲ ਗਈ, ਇਹ 100 ml ਦੀ ਸ਼ੀਸ਼ੀ ਹੁੰਦੀ ਆ, ਇਹ ਤੁਸੀਂ 100 ml ਦੀ ਸ਼ੀਸ਼ੀ ਪਿਲਾ ਸਕਦੇ ਆ। ਦੋਨਾਂ ਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਇੱਕ ਮਿਲਦੀ ਆ, ਉਹ ਤੁਸੀਂ ਲੈ ਆਉਣੀ ਆ। ਸਵੇਰੇ ਖਾਲੀ ਪੇਟ ਆਪਣੇ ਪਸ਼ੂ ਦੀ ਜਿਹੜੀ ਡੀਵਾਰਮਿੰਗ ਕਰਾਉਣੀ ਆ। ਡੀਵਾਰਮਿੰਗ ਕਰਾਉਣ ਤੋਂ ਪਹਿਲਾਂ ਰਾਤ ਨੂੰ ਆਪਣੇ ਪਸ਼ੂ ਨੂੰ ਇੱਕ ਪੇਸੀ ਗੁੜ ਦੀ ਖਿਲਾ ਦੇਣੀ ਆ। ਫਿਰ ਸਵੇਰੇ ਖਾਲੀ ਪੇਟ ਪਹਿਲਾਂ ਇਹਨਾਂ ਦੋਨਾਂ ਦਵਾਈਆਂ ਦੇ ਵਿੱਚੋਂ ਐਲਬੋਮਾਰ ਜਾਂ ਨਿਲਜਨ ਜਿਹੜੀ ਤੁਹਾਨੂੰ ਮਿਲੀ, ਉਹਦੇ ਇੱਕ ਦੇ ਨਾਲ ਡੀਵਾਰਮਿੰਗ ਕਰਾ ਕੇ 2 ਘੰਟੇ ਬਾਅਦ ਪਸ਼ੂ ਨੂੰ ਕੁਝ ਖਾਣ ਨੂੰ ਨਹੀਂ ਦੇਣਾ। ਇਹਦੇ ਨਾਲ ਕੀ ਹੋਊਗਾ? ਪਸ਼ੂ ਦੇ ਅੰਦਰ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਪਸ਼ੂ ਦੀ ਡੀਵਾਰਮਿੰਗ ਹੋ ਜਾਂਦੀ ਆ, ਪੇਟ ਦੇ ਵਿੱਚੋਂ ਜਿਹੜੇ ਮਲਾਪੇ ਆ ਮਰ ਜਾਂਦੇ, ਠੀਕ ਆ? ਨੰਬਰ 2, ਮੁੜ ਕੇ ਕੀ ਕਰਨਾ ਤੁਸੀਂ? ਇਹ ਡੀਵਾਰਮਿੰਗ ਕਰਾਉਣ ਤੋਂ ਬਾਅਦ ਅਗਲੇ ਦਿਨ ਫਿਰ ਪਸ਼ੂ ਨੂੰ ਲੀਵਰ ਟੌਨਿਕ ਦੇਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜਦੋਂ ਪਸ਼ੂ ਦੇ ਆਪਾਂ ਡੀਵਾਰਮਿੰਗ ਕਰਦੇ ਆ, ਉਹਦੇ ਨਾਲ ਕੀ ਹੁੰਦਾ, ਪਸ਼ੂ ਦੀ ਜਦੋਂ ਆਪਾਂ ਡੀਵਾਰਮਿੰਗ ਕੀਤੀ ਆ, ਉਹਦੇ ਨਾਲ ਪਸ਼ੂ ਦੇ ਪੇਟ ਦੇ ਵਿੱਚ ਜਿੱਥੇ ਜਿੱਥੇ ਵੀ ਮਲੱਪ ਸੀਗੇ, ਕੀੜੇ ਸੀਗੇ, ਜਿੱਥੋਂ ਉਹ ਖਤਮ ਹੋਏ ਆ, ਉੱਥੇ ਜਿਹੜਾ ਪਸ਼ੂ ਨੂੰ ਜਿਹੜਾ ਹੈ ਇੱਕ ਹਿਸਾਬ ਦੀ ਜਲਨ ਪੈਦਾ ਹੁੰਦੀ ਆ, ਠੀਕ ਹੈ ਨਾ? ਜਿੱਥੋਂ ਆਪਣੇ ਉਹ ਕੀੜੇ ਮਲੱਪ ਮਰੇ ਆ, ਉਹ ਪਸ਼ੂ ਸਾਡਾ ਸਟ੍ਰੈਸ ਦੇ ਵਿੱਚ ਨਾ ਆਵੇ। ਪਸ਼ੂ ਦੀ ਡੀਵਾਰਮਿੰਗ ਕਰਨ ਤੋਂ ਬਾਅਦ ਵਿੱਚ ਆਪਾਂ ਨੂੰ ਅੱਧਾ ਲੀਟਰ ਤੱਕ ਜਿਹੜਾ ਲੀਵਰ ਟੌਨਿਕ ਜਿਹੜਾ ਪਿਲਾਉਣਾ ਬਹੁਤ ਲਾਜ਼ਮੀ ਹੁੰਦਾ ਆ, ਠੀਕ ਹੈ ਨਾ? ਜਦੋਂ ਪਸ਼ੂ ਦੀ ਡੀਵਾਰਮਿੰਗ ਕਰਾਤੀ, ਉਹ ਤੋਂ ਅਗਲੇ ਦਿਨ ਆਪਾਂ ਪਸ਼ੂ ਨੂੰ 70 ml ਤੋਂ ਲੈ ਕੇ 100 ml ਤੱਕ ਡੇਲੀ ਦਾ ਲੀਵਰ ਟੌਨਿਕ ਦੇਣਾ ਆ। ਅੱਧਾ ਲੀਟਰ ਤੱਕ ਘੱਟੋ ਘੱਟ ਆਪਾਂ ਪਿਆ ਦੇਣਾ, ਠੀਕ ਹੈ ਨਾ? ਇਹਦੇ ਵਿੱਚ ਤੁਸੀਂ ਲੀਵਰ ਟੌਨਿਕ ਦੇ ਵਿੱਚ ਜਾਂ ਤੁਸੀਂ ਹਿਮਾਲਿਆ ਦਾ ਲਿਵ 52 ਲੈ ਸਕਦੇ ਆ ਤੇ ਜਾਂ ਤੁਸੀਂ ਵਿਰਵੈਕ ਦਾ ਜਿਹੜਾ ਬਰੋਟਨ ਲੈ ਸਕਦੇ ਆ, ਠੀਕ ਹੈ? ਇਹ ਜਦੋਂ ਕੰਮ ਤੁਸੀਂ ਕਰ ਲਿਆ, ਇਸ ਤੋਂ ਬਾਅਦ ਵਿੱਚ ਜਦੋਂ ਤੁਸੀਂ ਪਹਿਲੇ ਦਿਨ ਪਸ਼ੂ ਨੂੰ ਲਿਵਰ ਟੌਨਿਕ ਦੇਣਾ ਆ, ਉਸ ਟਾਈਮ ਪਸ਼ੂ ਨੂੰ ਜਿਹੜੀਆਂ ਟਰੇਸ ਮਿਨਰਲ ਦੀਆਂ ਗੋਲੀਆਂ ਆਉਂਦੀਆਂ ਆ, ਜਿਹੜੀਆਂ ਵੀਡੀਓ 'ਚ ਦੇਖ ਰਹੇ ਆ, ਇਹ ਪਹਿਲਾਂ ਤੁਸੀਂ ਦੇਖ ਰਹੇ ਆ ਵਿਰਵੈਕ ਦੀ ਐਗਰੀਮਿਨ ਆਈ, ਠੀਕ ਹੈ ਨਾ। ਇਹ ਜਿਹੜੀ ਐਗਰੀਮਿਨ ਆਈ ਹੈ, ਇੱਕ ਪੱਤੇ 'ਚ ਸੱਤ ਗੋਲੀਆਂ ਹੁੰਦੀਆਂ। ਤੁਸੀਂ ਤਿੰਨ ਪੱਤੇ ਲੈ ਕੇ ਆਉਣੇ, 21 ਗੋਲੀਆਂ, ਠੀਕ ਹੈ। ਇੱਕ ਗੋਲੀ ਰੋਜ਼ ਦੀ ਦੇਣੀ, ਲਗਾਤਾਰ 20-21 ਦਿਨ ਤੱਕ ਦੇਣੀ ਆ, ਠੀਕ ਆ। ਜੇ ਇਹ ਮਿਲਦੀਆਂ ਤਾਂ ਇਹ ਲੈ ਆਇਓ, ਨਹੀਂ ਤਾਂ ਫਿਰ ਆਹ ਮੈਨਕਾਈਂਡ ਦੀਆਂ ਆਉਂਦੀਆਂ ਟੋਟਾਵੇਟ ਦੇ ਨਾਂ ਤੇ, ਇਹ ਇੱਕ ਵੱਡੀ ਡੱਬੀ 'ਚ 20 ਗੋਲੀਆਂ ਹੁੰਦੀਆਂ, ਠੀਕ ਆ। ਜਿਹੜੀ ਵੀ ਤੁਹਾਨੂੰ ਦੋਨਾਂ 'ਚੋਂ ਮਿਲ ਗਈ, ਜੇ ਐਗਰੀਮਿਨ ਮਿਲਦੀਆਂ ਐਗਰੀਮਿਨ ਲੈ ਆਇਓ, ਉਹ 21 ਗੋਲੀਆਂ ਆਉਣਗੀਆਂ। ਜੇ ਟੋਟਾਵੇਟ ਮਿਲਦੀਆਂ ਤਾਂ ਉਹ 20 ਆਉਣਗੀਆਂ, ਠੀਕ ਆ। ਜਿੱਦਣ ਤੁਸੀਂ ਪਹਿਲੇ ਦਿਨ ਪਸ਼ੂ ਨੂੰ ਲਿਵਰ ਟੌਨਿਕ ਦੇਣਾ ਡੀਵਾਰਮਿੰਗ ਕਰਾਉਣ ਤੋਂ ਬਾਅਦ 'ਚ, ਉਸੇ ਦਿਨ ਪਸ਼ੂ ਨੂੰ ਇੱਕ ਗੋਲੀ ਡੇਲੀ ਦੀ ਦੇਣੀ ਚਾਲੂ ਕਰ ਦੇਣੀ, ਠੀਕ ਆ। ਜਦੋਂ ਤੁਹਾਨੂੰ ਇਹ ਗੋਲੀ ਦਿੰਦਿਆਂ 15 ਦਿਨ ਹੋ ਗਏ, ਜਦੋਂ 15 ਦਿਨ ਹੋ ਗਏ, 16ਵੇਂ ਦਿਨ ਜਦੋਂ ਤੁਸੀਂ ਇਹ ਗੋਲੀ ਸਵੇਰੇ ਦੇਣੀ ਆ, ਉਹਦੇ ਨਾਲ ਤੁਸੀਂ ਆਪਣੇ ਅਵਲੈਂਟਾ ਕਿੱਟ ਜਿਹੜੀ ਚਾਲੂ ਕਰ ਦੇਣੀ। ਇਹ ਮੈਨਕਾਈਂਡ ਦੀ ਆਉਂਦੀ ਆ, ਇਹਦੇ ਵਿੱਚ ਡੱਬੀ ਦੇ ਵਿੱਚ ਪੰਜ ਪੱਤੇ ਹੁੰਦੇ ਆ, ਇੱਕ ਪੱਤੇ 'ਚ ਤਿੰਨ ਗੋਲੀਆਂ ਹੁੰਦੀਆਂ, ਦੋ ਨੀਲੀਆਂ, ਇੱਕ ਚਿੱਟੀ ਗੋਲੀ। ਦੋ ਨੀਲੀਆਂ ਗੋਲੀਆਂ ਕਾਪਰ ਦੀਆਂ ਹੁੰਦੀਆਂ, ਚਿੱਟੀ ਗੋਲੀ ਜਿਹੜੀ ਹਾਰਮੋਨ ਦੀ ਹੁੰਦੀ ਆ, ਹਾਰਮੋਨਲ, ਜਿਹੜੇ ਤੁਹਾਡੇ ਪਸ਼ੂ ਦੇ ਅੰਦਰ ਜਿਹੜਾ ਆ ਹਾਰਮੋਨ ਇਨਬੈਲੈਂਸ ਹੋ ਚੁੱਕੇ ਹੁੰਦੇ ਆ, ਹਾਰਮੋਨ ਜਿਹੜੇ ਪਸ਼ੂ ਦੇ ਵਿਗੜੇ ਹੁੰਦੇ ਆ, ਉਹਦੇ ਨਾਲ ਪਸ਼ੂ ਹੀਟ 'ਚ ਨਹੀਂ ਆਉਂਦਾ। ਜੇ ਹੀਟ 'ਚ ਆ ਗਿਆ ਤਾਂ ਮੁੜ ਕੇ ਜਿਹੜਾ ਆ ਕਨਸੀਵ ਨਹੀਂ ਕਰਦਾ, ਹਨਾ। ਇਸ ਕਰਕੇ ਵੀਰੋ, ਜਦੋਂ ਤੁਸੀਂ 15 ਦਿਨ ਹੋ ਗਏ ਤੁਹਾਨੂੰ ਗੋਲੀਆਂ ਦਿੰਦਿਆਂ, 16ਵੇਂ ਦਿਨ ਤੁਸੀਂ ਇੱਕ ਪੱਤਾ ਇਹ ਚਾਲੂ ਕਰਨਾ। ਪਹਿਲਾਂ ਤੁਸੀਂ ਦੁਪਹਿਰ ਦੇ ਟਾਈਮ ਦੋ ਗੋਲੀਆਂ ਆਪਣੇ ਪਸ਼ੂ ਨੂੰ ਨੀਲੀਆਂ ਖਿਲਾ ਦੇਣੀਆਂ, ਭਾਵੇਂ ਥੋੜ੍ਹੇ ਜਿਹੇ ਪਾਣੀ 'ਚ ਘੋਲ ਕੇ ਖਵਾ ਦਿਓ, ਨਹੀਂ ਤਾਂ ਗੁੜ ਦੇ ਵਿੱਚ, ਥੋੜ੍ਹਾ ਜਿਹਾ ਗੁੜ ਦੇ ਵਿੱਚ ਇਹ ਮਿਕਸ ਕਰਕੇ ਦੇ ਦਿਓ, ਜਿੱਦਾਂ ਵੀ ਤੁਹਾਡਾ ਪਸ਼ੂ ਖਾਂਦਾ, ਠੀਕ ਆ। ਫਿਰ 20 ਮਿੰਟ ਬਾਅਦ ਚਿੱਟੀ ਗੋਲੀ ਦੇਣੀ ਜਿਹੜੀ ਹਾਰਮੋਨ ਦੀ ਆ, ਠੀਕ ਆ। 16 ਤੇ 17, 16ਵੇਂ ਦਿਨ ਤੇ 17ਵੇਂ ਦਿਨ ਇਹ ਜਦੋਂ ਤੁਸੀਂ ਦੋ ਪੱਤੇ ਖਿਲਾਤੇ ਪਸ਼ੂ ਨੂੰ, ਜਦੋਂ ਤੁਸੀਂ 18ਵੇਂ ਦਿਨ ਸਵੇਰ ਨੂੰ ਆਪਣੇ ਐਗਰੀਮਿਨ ਆਈ ਜਾਂ ਟੋਟਾਵੇਟ ਗੋਲੀ ਦਿੱਤੀ ਤੇ ਦੁਪਹਿਰ ਨੂੰ ਆਪਣੇ ਅਵਲੈਂਟਾ ਦਿੱਤੀ, 18ਵੇਂ ਦਿਨ ਸ਼ਾਮ ਨੂੰ ਫਿਰ ਆਹ ਜਿਹੜੇ ਪ੍ਰਜਨਾ ਕੈਪਸੂਲ ਆ, ਇਹ ਤਿੰਨ ਆਪਣੇ ਪਸ਼ੂ ਨੂੰ ਰਾਤ ਦੇ ਟਾਈਮ ਰੋਟੀ 'ਚ ਲਪੇਟ ਕੇ ਦੇਣੇ ਆ, ਠੀਕ ਆ। 18ਵੇਂ, 19ਵੇਂ ਤੇ 20ਵੇਂ, ਤਿੰਨ ਦਿਨ ਆਪਣੇ ਪਸ਼ੂ ਨੂੰ ਤਿੰਨ ਦਿਨ ਇਹ ਤਿੰਨ ਕੈਪਸੂਲ ਨਾਲ ਦੇਣੇ ਆ, ਠੀਕ ਆ। ਜਿਹੜੀਆਂ 21 ਗੋਲੀਆਂ ਸੀ ਐਗਰੀਮਿਨ ਆਈ ਦੀਆਂ ਜਾਂ ਟੋਟਾਵੇਟ ਦੀਆਂ 20 ਗੋਲੀਆਂ, ਉਹ ਤਾਂ ਲਗਾਤਾਰ ਬੰਦ ਨਹੀਂ ਕਰਨੀਆਂ, ਉਹ ਤਾਂ ਚੱਲੀ ਜਾਊਗੀਆਂ 20 ਦਿਨ, 21 ਦਿਨ, ਹਨਾ। ਜਿੱਦੋਂ ਦਿੰਦੇ ਆ 15-16 ਦਿਨ ਹੋ ਗਏ, 15 ਦਿਨ, 16ਵੇਂ ਦਿਨ ਅਵਲੈਂਟਾ ਕਿੱਟ ਨਾਲ ਚਾਲੂ ਕਰਨੀ ਆ। ਜਿੱਦਣ ਅਵਲੈਂਟਾ ਕਿੱਟ ਦਿੰਦੇ ਆ 2 ਦਿਨ ਹੋ ਗਏ, 16 ਤੇ 17, ਉਦਣ 17ਵੇਂ ਦਿਨ ਨਾਲ ਜਿਹੜਾ ਆਪਾਂ ਕੈਪਸੂਲ ਐਡ ਕਰ ਦੇਣੇ ਆ ਸ਼ਾਮ ਨੂੰ, ਠੀਕ ਆ, 2 ਦਿਨ ਤੋਂ ਬਾਅਦ ਚ 18ਵੇਂ ਦਿਨ।
18, 19 ਤੇ 20 ਨਾਲ ਕੈਪਸੂਲ 3 ਦਿਨ ਦੇ ਤੇ ਆਪਾਂ ਤਿੰਨ ਕੈਪਸੂਲ ਡੇਲੀ ਦੇ ਰਾਤ ਨੂੰ। ਇਹਦੇ ਨਾਲ ਪਸ਼ੂ 100% ਤੁਹਾਡਾ ਹੀਟ 'ਚ ਆਊਗਾ। ਹੀਟ 'ਚ ਆ ਕੇ ਜਦੋਂ ਵੀ ਪਸ਼ੂ ਤੇ ਤੁਸੀਂ ਟੀਕਾ ਭਰਾਉਂਗੇ ਤੇ 100% ਜਿਹੜਾ ਕੰਸੀਵ ਕਰ ਜੂਗਾ। ਜਿੰਨੀ ਵੀ ਤੁਹਾਡੇ ਪਸ਼ੂਆਂ 'ਚ ਹੀਟ ਨਾ ਆਉਣ ਦੀ ਪ੍ਰੋਬਲਮ ਪੈਂਦੀ ਆ, ਤੁਹਾਡੇ ਪਸ਼ੂ ਹੀਟ ਨਹੀਂ ਕੱਢਦੇ, ਜੇਕਰ ਤੁਸੀਂ ਆਪਣੇ ਇਸ ਤਰੀਕੇ ਦੇ ਨਾਲ ਤੁਸੀਂ ਇਹ ਫਾਰਮੂਲਾ ਫੋਲੋ ਕਰੋਗੇ ਤਾਂ 100% ਮੈਂ ਗਰੰਟੀ ਲੈਣਾ ਵੀ ਤੁਹਾਡਾ ਪਸ਼ੂ ਜਿਹੜਾ ਹੀਟ 'ਚ ਆਊਗਾ, ਠੀਕ ਹੈ ਨਾ? ਸੋ ਵੀਰੋ, ਜੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀ ਕਿਸੇ ਦਾ ਭਲਾ ਹੋ ਸਕੇ, ਠੀਕ ਹੈ ਨਾ? ਜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਦਿਓ। ਸੋ ਧੰਨਵਾਦ ਜੀ ਸਾਰਿਆਂ ਦਾ।